Welcome sir ਜੀ ਆਇਆਂ ਨੂੰ। ਢਿੱਲੋਂ ਸਾਹਿਬ, welcome sir ਸਾਰੇ। Welcome ਜੀ ਆਇਆਂ ਨੂੰ। ਢਿੱਲੋਂ ਸਾਹਿਬ ਦੇ ਪਾਓ ਯਾਰ।
ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਦੇ ਸ਼ੁਭ ਆਗਾਜ਼ ਤੇ ਸਰ ਹੋਣਾਂ ਦਾ ਤੇ ਉਹਨਾਂ ਦੀ ਸਮੁੱਚੀ ਟੀਮ, ਇੱਕ ਵਾਰ ਜ਼ੋਰਦਾਰ ਤਾੜੀਆਂ ਸਰ ਹੋਣਾਂ ਦਾ। ਇਹ ਜਿਹੜਾ ਸਾਡੇ ਡੀਐਮ ਸਾਹਿਬ ਨੂੰ ਸਨਮਾਨ ਦੇਣ ਦਾ ਜਿਹੜਾ ਉਹ ਬਹੁਤ ਇੱਕ ਵਧੀਆ ਸਰ ਹੋਣਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਸੋ ਇਸ ਦੇ ਵਿੱਚ ਮੈਡਮ ਜੀ ਹੋਣਾਂ ਨੂੰ ਵੀ, ਸਾਡੇ ਜ਼ਿਲ੍ਹਾ ਸਿੱਖਿਆ ਸਿੱਖਿਆ ਅਫਸਰ ਅਹ ਸ਼੍ਰੀਮਤੀ ਦਲਜਿੰਦਰ ਕੌਰ ਜੀ, ਸਟੇਟ ਅਵਾਰਡੀ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੇ ਨਾਲ ਬੇਟੇ ਆਪਣਾ ਨਾਮ ਦੱਸੋ ਸਰ ਹੋਣਾਂ ਨੂੰ, ਆਪਣਾ ਜ਼ਿਲ੍ਹਾ ਦੱਸੋ। ਇਹ ਪਿਆਰੀਆਂ ਬੱਚੀਆਂ ਆਪਣਾ ਨਾਮ ਦੱਸਦੀਆਂ ਹੋਈਆਂ ਸਰ ਹੋਣਾਂ ਤੋਂ ਆਸ਼ੀਰਵਾਦ ਲੈਂਦੀਆਂ ਹੋਈਆਂ।
ਮਾਨਸਾ ਜਿਹੜਾ ਜੀ ਨਾਮ ਦੱਸੋ ਬੇਟਾ, ਨਾਮ ਦੱਸੋ ਆਪਣਾ।
ਟੂਰਨਾਮੈਂਟ ਦੇ ਵਿੱਚ ਜਦੋਂ ਬੱਚਿਆਂ ਨੂੰ ਅਜਿਹੀਆਂ ਸ਼ਖਸੀਅਤਾਂ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ,
ਇਹਨਾਂ ਦੇ ਕੋਚੇ ਸਾਹਿਬਾਨ ਜੀ ਟੀਮ ਦੇ ਨਾਲ ਆਈ।
ਸਾਡੇ ਸੀਐਮ ਸਾਹਿਬ ਦੇ ਇਲਾਕੇ ਚ ਆਏ ਹੋ ਹੈ।
ਸੋ ਇੱਕ ਬੜੇ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਇਹ ਪਿਆਰੀਆਂ ਪਿਆਰੀਆਂ ਬੱਚੀਆਂ ਜਾਂ ਬੱਚੇ ਅਜਿਹੀਆਂ ਨਾਮਵਰ ਸ਼ਖਸੀਅਤਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਸੋ ਅੱਜ ਕਪੂਰਥਲਾ ਦੇ ਨੇੜੇ ਦੇ ਵਿੱਚ ਇਹ ਰੌਣਕਾਂ ਲੱਗੀਆਂ। ਜਦੋਂ ਇਹ ਆਸ਼ੀਰਵਾਦ ਵਾਲਾ ਹੱਥ ਬੱਚਿਆਂ ਦੇ ਸਿਰ ਦੇ ਉੱਪਰ,
ਹਾਂਜੀ, ਟੌਪ ਕਰਨ ਵਾਸਤੇ।
ਉਹ ਵੈਰੀ ਗੁੱਡ, ਬੱਚੇ ਨੇ ਬਹੁਤ ਵਧੀਆ ਆਨਸਰ ਦਿੱਤਾ। ਬੱਚਿਆਂ ਨੇ ਆਨਸਰ ਦਿੱਤਾ ਕਿ ਜਿੱਥੇ ਅਸੀਂ ਖੇਡਣਾ ਹੈ, ਉੱਥੇ ਪੜ੍ਹਾਈ ਦੇ ਵਿੱਚ ਵੀ ਟੌਪ ਕਰਨਾ। ਇਸ ਬੱਚੀ ਵਾਸਤੇ ਇੱਕ ਜ਼ੋਰਦਾਰ ਤਾੜੀਆਂ ਅਸੀਂ ਇਹਨਾਂ ਦੇ ਜਜ਼ਬੇ ਵਾਸਤੇ। ਬੇਟੇ ਸ਼ਾਬਾਸ਼, ਵੈਰੀ ਗੁੱਡ, ਔਰ ਤੁਹਾਨੂੰ ਆਸ਼ੀਰਵਾਦ ਪ੍ਰਾਪਤ ਹੋ ਰਿਹਾ ਆ। ਸੁਭਾਵਿਕ ਹੈ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ, ਕਿਉਂਕਿ ਸਪੋਰਟਸਮੈਨ ਇੱਕ ਅਜਿਹਾ ਪਰਸਨੈਲਿਟੀ ਹੁੰਦੀ ਹੈ ਜਿਹੜਾ ਕਿ ਆਪਣੇ ਅਕੈਡਮਿਕ ਪੱਖ ਨੂੰ ਨਾਲ ਲੈ ਕੇ।
ਇੱਕ ਗਰੁੱਪ ਫੋਟੋ। ਬੈਠ ਜਾ ਬੇਟਾ।
ਬਹੁਤ ਬਹੁਤ ਧੰਨਵਾਦ ਸਰ ਜੀ। ਆ ਲੱਗਦਾ ਸਾਡੀਆਂ ਮੰਗਾਂ ਘਟ ਜਾਣੀਆਂ। ਸਤਿਕਾਰਯੋਗ ਸ਼ਖਸੀਅਤਾਂ ਔਰ ਬੱਚਿਆਂ ਨੇ ਅਸ਼ੀਰਵਾਦ ਪ੍ਰਾਪਤ ਕੀਤਾ ਹੈ।
ਰਹਿਨਮਾਈ ਦੇ ਹੇਠ ਇਹ ਜਿਹੜਾ ਅੱਜ ਪ੍ਰੋਗਰਾਮ ਹੋ ਰਿਹਾ ਬੱਚਿਆਂ ਦਾ, ਸਟੇਟ ਲੈਵਲ ਦੀ ਅੰਡਰ ਚੌਦਾਂ ਖੋ ਖੋ ਦੀਆਂ ਜਿਹੜੀਆਂ ਗੇਮਾਂ ਹੈਗੀਆਂ ਹੋ ਰਹੀਆਂ ਨੇ। ਤੋਂ ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ ਕਿ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਆਏ ਹਾਂ ਅਤੇ ਦੂਰ ਦੂਰ ਤੋਂ ਜਿਹੜੀਆਂ ਬੱਚੀਆਂ ਆਈਆਂ ਹੋਈਆਂ ਨੇ, ਚਾਹੇ ਉਹ ਸੰਗਰੂਰ, ਮਾਨਸਾ, ਮੋਹਾਲੀ, ਲੁਧਿਆਣਾ, ਪੰਜਾਬ ਦੇ ਅਲੱਗ-ਅਲੱਗ ਲਗਭਗ ਸਾਰੇ ਜ਼ਿਲ੍ਹਿਆਂ ਤੋਂ ਜਿਹੜੀਆਂ ਬੱਚੀਆਂ ਆਈਆਂ ਹੋਈਆਂ ਨੇ। ਇੱਕ ਸਾਡੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਖੁਆਬ ਹੈਗਾ ਹੈ ਕਿ ਸਾਡਾ ਜਿਹੜਾ ਪੰਜਾਬ ਹੈ ਦੁਬਾਰਾ ਤੋਂ ਜਿਹੜਾ ਰੰਗਲਾ ਬਣੇ ਅਤੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ, ਅਸੀਂ ਆਪਣੇ ਬੱਚਿਆਂ ਨੂੰ, ਅਸੀਂ ਆਪਣੀਆਂ ਨਸਲਾਂ ਨੂੰ ਜੇ ਬਚਾ ਲਵਾਂਗੇ ਤੇ ਸਾਡਾ ਜਿਹੜਾ ਪੰਜਾਬ ਹੈ ਦੁਬਾਰਾ ਤੋਂ ਖੁਸ਼ਹਾਲ ਹੋਏਗਾ। ਤੇ ਨਸ਼ਿਆਂ ਦੇ ਜਿਹੜਾ ਪ੍ਰਕੋਪ ਹੈਗਾ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ, ਛੇਵਾਂ ਦਰਿਆ ਨਸ਼ਿਆਂ ਦਾ, ਉਹਦੇ ਤੋਂ ਬਚਣ ਦੇ ਲਈ ਇਹ ਜਿਹੜਾ ਸਭ ਤੋਂ ਵਧੀਆ ਇੱਕ ਹੀਲਾ ਹੈਗਾ ਕਿ ਪੰਜਾਬ ਨੂੰ ਉਵੇਂ ਬਚਾਇਆ ਜਾ ਸਕਦਾ। ਤੇ ਮੈਂ ਇੱਕ ਸਾਰੇ ਟੀਚਰ ਸਾਹਿਬਾਨਾਂ ਨੂੰ ਔਰ ਡੀਓ ਸਾਹਿਬਾਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਕਿਆ ਅਸੀਂ ਆਪਣੇ ਪੰਜਾਬ ਨੂੰ, ਜੇ ਅਸੀਂ ਬੱਚਿਆਂ ਨੂੰ ਬਚਾ ਰਹੇ ਹਾਂ ਤੇ ਅਸੀਂ ਆਪਣੀ ਪੰਜਾਬ ਦੀ ਧਰਤੀ, ਜਿਵੇਂ ਕਿ ਗੁਰੂ ਨਾਨਕ ਸਾਹਿਬ ਦਾ ਉਦੇਸ਼ ਹੈਗਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਆਪਣੀ ਧਰਤੀ ਨੂੰ, ਹਵਾ ਨੂੰ ਤੇ ਪਾਣੀ ਨੂੰ ਬਚਾਉਣ ਦੇ ਲਈ ਅਸੀਂ ਆਪਣੇ ਕਪੂਰਥਲੇ ਤੋਂ ਹੀ ਇੱਕ ਸ਼ੁਰੂਆਤ ਕਰੀਏ ਬੂਟਿਆਂ ਲਗਾਉਣ ਦੇ ਲਈ, ਬੂਟੇ ਲਗਾਉਣ ਦੇ ਲਈ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇੰਪਰੂਵਮੈਂਟ ਟਰਸਟ ਵੱਲੋਂ ਕਪੂਰਥਲੇ ਸ਼ਹਿਰ ਦੇ ਵਿੱਚ ਬੂਟੇ ਲਗਾਏ ਜਾ ਰਹੇ ਨੇ, ਤੇ ਤੁਹਾਡੇ ਅੱਗੇ ਵੀ ਇੱਕੋ ਬੇਨਤੀ ਹੈਗੀ ਆ, ਜਿੰਨੇ ਵੀ ਬੱਚੇ ਆਏ ਨੇ, ਤੁਹਾਨੂੰ ਜਿੰਨੇ ਵੀ ਪੌਦੇ ਚਾਹੀਦੇ ਨੇ ਮੇਰੇ ਦਫ਼ਤਰ ਤੋਂ ਲੈ ਲਓ, ਸਾਰਿਆਂ ਨੂੰ ਇੱਕ ਇੱਕ ਪੌਦਾ ਜ਼ਰੂਰ ਜਾ ਕੇ ਦਿਓ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਤੋਂ ਆਕਸੀਜਨ ਦੇ ਸਕੀਏ। ਪਿੱਛੇ ਜੇ ਸਾਡੇ ਇੱਕ ਧਰਤੀ ਦੇ ਉੱਤੇ ਵਾਇਰਸ ਆਇਆ ਸੀਗਾ ਤੇ ਸਾਨੂੰ ਇੱਥੇ ਆਕਸੀਜਨ ਦੇ ਸਿਲੰਡਰ ਖਰੀਦਣੇ ਪਏ। ਜੇ ਸਾਡੀ ਧਰਤੀ ਦੇ ਉੱਤੇ ਇੱਥੇ ਦਰਖਤ ਹੁੰਦੇ ਤੇ ਅਸੀਂ ਸ਼ਾਇਦ ਬਹੁਤ ਵਧੀਆ ਸਾਡੇ ਜਿਹੜੀਆਂ ਇੱਥੇ ਮੌਤਾਂ ਹੋਈਆਂ ਪੰਜਾਬ ਦੇ ਵਿੱਚੋਂ ਨਾ ਹੁੰਦੀਆਂ। ਤੇ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਜਿੰਨੇ ਵੀ ਅਧਿਆਪਕ ਸਾਹਿਬਾਨ ਨੇ, ਟੀਚਰ ਸਾਹਿਬਾਨ ਨੇ, ਮੁੱਖ ਅਧਿਆਪਕ ਸਾਹਿਬਾਨ ਨੇ, ਡੀਓ ਸਾਹਿਬ, ਤੁਸੀਂ ਸਾਰਿਆਂ ਨੂੰ ਹੁਕਮ ਲਗਾਓ, ਜਿੰਨੇ ਵੀ ਪੌਦੇ ਤੁਹਾਨੂੰ ਚਾਹੀਦੇ ਨੇ ਮੈਨੂੰ ਦੱਸੋ, ਅਸੀਂ ਇੱਥੇ ਪੌਦੇ ਵੱਧ ਤੋਂ ਵੱਧ ਬੱਚਿਆਂ ਨੂੰ ਦਈਏ ਤੇ ਸਕੂਲਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਤੋਂ ਹਰਿਆ ਭਰਿਆ ਬਣਾ ਸਕੀਏ। ਇਹ ਜਿਹੜੀ ਸਾਡੀ ਧਰਤੀ ਹੈਗੀ ਆ ਗੁਰੂਆਂ ਪੀਰਾਂ ਦੀ ਚਰਨ ਛੋਹ ਜਿਹੜੀ ਧਰਤੀ ਹੈਗੀ ਆ, ਔਰ ਗੁਰੂ ਨਾਨਕ ਦੇਵ ਜੀ ਇਸ ਧਰਤੀ ਦੇ ਉੱਤੇ ਸੁਲਤਾਨਪੁਰ ਲੋਧੀ ਵਿਖੇ ਬਹੁਤ ਸਮਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਬਤੀਤ ਕੀਤਾ ਤੇ ਅਸੀਂ ਉਹਨਾਂ ਦੇ ਜਿਹੜੇ ਬਚਨ ਨੇ, ਜਿਹੜੇ ਉਹਨਾਂ ਦੇ ਸਾਨੂੰ ਹੁਕਮ ਹੈਗੇ ਨੇ, ਅਸੀਂ ਉਹਨਾਂ ਨੂੰ ਪੂਰਾ ਕਰ ਸਕੀਏ। ਤੇ ਸਾਰੇ ਵਧਾਈ ਦੇ ਪਾਤਰ ਹੋ ਤੁਸੀਂ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।